ते गड्डी एक वेपन भी रिकवर हुए हो तो नहीं ये जी ये जलंधर का रहने वाला है जी नवा शहर का रहने वाला है ठीक है जी, जी।, जी। थैंक यू प्रेस नोट सारा प्रोवाइड करवा

फोटो हा पहो कराइक फोटो कराद ਪਤਾ ਹੈ ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਡਾਇਰੈਕਸ਼ਨ ਦਿੱਤੀ ਗਈ ਹੈ ਐਂਡ ਜੋ ਯੁੱਧ ਨਸ਼ਾ ਵਿਰੁੱਧ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ ਉਸ ਮਹਿੰਮ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਨੇ ਵੀ ਇੱਕ ਵਧੀਆ ਕੰਮ ਕੀਤਾ ਜਿਹਦੇ ਵਿੱਚ ਸਾਡੇ ਐਸਪੀਡੀ ਮੁਕੇਸ਼ ਜੀ ਡੀਐਸਪੀਡੀ ਸੁਖਨਿੰਦਰ ਸਿੰਘ ਇਨਚਾਰਜ ਸੀਆਈਏ ਇੰਸਪੈਕਟਰ ਗੁਰਪ੍ਰੀਤ ਇਨਾਦੀ ਟੀਮਸ ਨੂੰ ਅੱਛੀ ਉਪਲਬਧੀ ਮਿਲੀ ਹੈ ਇਹਨਾਂ ਨੇ ਇੱਕ ਨੈਟਵਰਕ ਨੂੰ ਅਨਰਥ ਕੀਤਾ ਜਿਹਦੇ ਵਿੱਚ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਅਸੀਂ ਇਹ ਮਾਰਚ ਮਹੀਨੇ ਦੇ ਵਿੱਚ ਇੱਕ ਐਫਆਈਆਰ ਦਰਜ ਕੀਤੀ ਸੀਗੀ 28 ਮਾਰਚ ਨੂੰ ਜਿਹਦੇ ਵਿੱਚ ਇੱਕ ਅਰਜਨ ਸ਼ਰਮਾ ਨਾਮ ਦੇ ਬੰਦੇ ਨੂੰ ਅਸੀਂ ਫੜਿਆ ਸੀਗਾ ਉਹਦੇ ਤੋਂ ਸਾਨੂੰ 270 ਗ੍ਰਾਮਸ ਆਫ ਹੈਰੋਇਨ ਬਰਾਮਦ ਹੋਈ ਸੀਗੀ ਜਦੋਂ ਇਹਨੂੰ ਪੁਚਕੀਚ ਦੇ ਵਿੱਚ ਰਿਮਾਂਡ ਤੇ ਲੈ ਕੇ ਇਨਵੈਸਟੀਗੇਸ਼ਨ ਕੀਤੀ ਤੇ ਫਰਦਰ ਸਾਨੂੰ ਸੱਤ ਬੰਦੇ ਅਸੀਂ ਹੋਰ ਨਾਮਿਨੇਟ ਕੀਤੇ ਇਹਦੇ ਵਿੱਚ ਜਿਹੜੇ ਸੱਤ ਬੰਦੇ ਸੀਗੇ ਇਹਦੇ ਵਿੱਚ ਇੱਕ ਆਕਾਸ਼ਦੀਪ ਹੈ ਆਸ਼ੂਤੋਸ਼ ਸ਼ਰਮਾ ਰਵਿੰਦਰ ਆਦਿਆ ਭਵਾਨੀ ਸਿੰਘ ਸੌਰਵ ਜਿੰਦਲ ਗੁਰਿੰਦਰ ਸਿੰਘ ਜਸਪ੍ਰੀਤ ਸਿੰਘ ਇਹ ਬੰਦੇ ਅਸੀਂ ਇਹਨਾਂ ਨੇ ਜੋ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਆਏ ਸੀਗੇ ਡਿਊਰਿੰਗ ਦੀ ਇਨਵੈਸਟੀਗੇਸ਼ਨ ਅਸੀਂ ਇਹਨਾਂ ਵਿੱਚੋਂ ਤਿੰਨ ਨੂੰ ਫੜ ਵੀ ਲਿਆ ਸੀਗਾ ਫਿਰ ਫਰਦਰ ਜਦੋਂ ਸਾਡੀ ਤਫਤੀਸ਼ ਜਾਰੀ ਸੀਗੀ ਅਸੀਂ ਇੱਕ ਹੋਰ ਬੰਦੇ ਨੂੰ 7 ਮਈ ਨੂੰ ਫੜਿਆ ਹੈਗਾ ਇਹਦਾ ਨਾਮ ਹੈਗਾ ਸਾਹਿਲ ਪ੍ਰੀਤ ਸਿੰਘ ਇਹਦੇ ਤੋਂ ਵੀ ਸਾਨੂੰ 149 ਗ੍ਰਾਮਜ਼ ਆਫ ਹੈਰੋਇਨ ਬਰਾਮਦ ਹੋਈ ਸੀ ਕਿ ਤੇ ਅਸੀਂ ਇਹ ਪਰਚਾ ਸਦਰ ਥਾਣੇ ਦੇ ਵਿੱਚ ਦਰਜ ਕੀਤਾ ਸੀ ਇਹਦੀ ਪੁੱਛਗਿੱਛ ਦੌਰਾਨ ਵੀ ਸਾਨੂੰ ਪਤਾ ਲੱਗਿਆ ਕਿ ਸੌਰਵ ਜਿੰਦਲ ਜੋ ਪਹਿਲਾਂ ਇੱਕ ਕੇਸ ਦੇ ਵਿੱਚ ਨਾਮਿਨੇਟ ਹੋਇਆ ਸੀ ਤੇ ਫੀਚਰ ਹੋਇਆ ਸੀਗਾ ਉਹ ਇਸ ਕੇਸ ਦੇ ਵਿੱਚ ਵੀ ਫੀਚਰ ਹੁੰਦਾ ਤੇ ਅਸੀਂ ਇਹਦੀ ਵੀ ਤਫ਼ਤੀਸ਼ ਕਰ ਰਹੇ ਸੀਗੇ ਇਸੇ ਡਿਊਰੇਸ਼ਨ ਦੌਰਾਨ ਅਸੀਂ ਇੱਕ ਤੀਜਾ ਬੰਦਾ ਫੜਿਆ ਉਹਦਾ ਨਾਮ ਹੈਗਾ ਹਿਮੰਤ ਇਹ ਹਿਮੰਤ ਬੰਦੇ ਨੂੰ ਜਦੋਂ ਫੜਿਆ ਇਹਦੇ ਤੋਂ ਸਾਨੂੰ ਇੱਕ ਇਲੀਗਲ ਕੰਟਰੀ ਮੇਡ ਵੈਪਨ ਮਿਲਿਆ ਸੀ ਇਹ 14 ਤਰੀਕ ਦੀ ਗੱਲ ਹੈਗੀ 14 ਮਈ ਨੂੰ ਇਹਦੇ ਤੋਂ 315 ਬੋਰ ਦਾ ਇੱਕ ਕੰਟਰੀ ਮੇਡ ਵੈਪਨ ਤੇ ਇੱਕ ਲਾਈਵ ਕੈਟਰੀਜ ਮਿਲਿਆ ਇਹਦੀ ਵੀ ਜਦੋਂ ਇੰਟਰੋਗੇਸ਼ਨ ਕੀਤੀ ਤੇ ਸਾਨੂੰ ਫੇਰ ਫੀਚਰ ਹੋਇਆ ਸੌਰਵ ਜਿੰਦਲ ਦਾ ਨਾਂ ਤੇ ਨਾਲ ਦੀ ਨਾਲ ਇੱਕ ਨੇ ਦੱਸਿਆ ਸਾਨੂੰ ਨੀਰਜ ਨੀਰਰ ਨੀਰਜ ਉਰਫ ਰਾਂਜਾ ਕਰਕੇ ਇੱਕ ਬੰਦਾ ਹੈਗੀ ਤੋ ਜਦੋਂ ਇਹ ਸਾਰੇ ਦੇ ਵਿੱਚ ਅਸੀਂ ਕਿਊਮੂਲੇਟਿਵਲੀ ਦੇਖਿਆ ਤੇ ਕਈ ਬੰਦੇ ਕਾਮਨ ਇਨ ਇਹਦੇ ਵਿੱਚ ਫੀਚਰ ਹੋ ਰਹੇ ਸੀਗੇ ਇਹਦਾ ਮਤਲਬ ਇਹਨਾਂ ਦਾ ਨੈਟਵਰਕ ਚੱਲ ਰਿਹਾ ਹੈ ਜੋ ਕਿ ਆਮਜ ਦੇ ਵਿੱਚ ਵੀ ਹੈਗਾ ਤੇ ਡਰੱਗਸ ਦੇ ਵਿੱਚ ਵੀ ਹੈਗਾ ਜਦੋਂ ਅਸੀਂ ਫਰਦਰ ਕੀਤਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਪੈਸਾ ਨਸ਼ਾ ਤਸਕਰੀ ਨਾਲ ਇਹ ਇਕੱਠਾ ਕਰਦੇ ਸੀਗੇ ਉਹ ਪੈਸਾ ਇੱਕ ਜੋਤੀਪ੍ਰੀਤ ਨਾਂ ਦੇ ਬੰਦੇ ਨੂੰ ਇਹ ਹਿਮੰਤ ਤੇ ਰਾਂਝਾ ਜਿਹੜਾ ਇੱਕ ਫੀਚਰ ਹੋਇਆ ਸੀਗਾ ਜੋ ਅਸੀਂ ਪਰਚਾ ਦਰਜ ਕਰਨ ਤੋਂ ਬਾਅਦ ਉਹ ਇੱਕ ਜੋਤੀਪ੍ਰੀਤ ਨਾਦਾ ਬੰਦਾ ਹੈਗਾ ਉਹਨੂੰ ਪੈਸਾ ਦਿੰਦੇ ਸੀਗੇ ਅਸੀਂ ਜੋਤੀਪ੍ਰੀਤ ਜਿਹੜਾ ਬੰਦਾ ਹੈਗਾ ਉਹਨੂੰ 16 ਤਰੀਕ ਨੂੰ ਫੜਿਆ ਤੇ ਉਹਦੇ ਤੋਂ ਸਾਨੂੰ ਇੱਕ ਗੱਡੀ ਵੀ ਰਿਕਵਰ ਹੋਈ ਹੈ ਤੇ ਨਾਲ 5,10,000 ਰੁਪਏ ਕੈਸ਼ ਤੇ ਇੱਕ ਕੰਟਰੀ ਮੇਡ ਵੈਪਨ 32 ਬੋਰ ਦਾ ਉਹ ਵੀ ਇਹਦੇ ਤੋਂ ਬਰਾਮਦ ਹੋਇਆ ਜਦੋਂ ਅਸੀਂ ਇਹਦੀ ਪੁੱਛਗਿੱਛ ਕੀਤੀ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਜੋਤੀਪ੍ਰੀਤ ਹੈ ਇਹ ਨੀਰਜ ਰਾਂਝਾ ਹਿਮੰਤ ਵਰਗਿਆਂ ਤੋਂ ਪੈਸਾ ਇਕੱਠਾ ਕਰਕੇ ਇੱਕ ਯੂਐਸਏ ਦੇ ਵਿੱਚ ਇੱਕ ਬੰਦਾ ਬੈਠਾ ਹੈਗਾ ਇਨ ਆਕਾਸ਼ ਚੋਹਾਨ ਉਰ ਰੋਕੀ ਉਹਨੂੰ ਪੈਸਾ ਭੇਜਦੇ ਸੀਗੇ ਹਵਾਲੇ ਰਾਹੀਂ ਐਂਡ ਫਰਦਰ ਉਹ ਜੋ ਸੀਗਾ ਜੋ ਸੌਰਵ ਜਿੰਦਲ ਜੋ ਕਾਮਨ ਥ੍ਰੈਡ ਹੈਗਾ ਇਨਾਂ ਵਿੱਚ ਉਹਨਾਂ ਨੂੰ ਪੈਸਾ ਪਹੁੰਚਦਾ ਸੀਗਾ ਤਾਂ ਇਹ ਇੱਕ ਅੱਛੀ ਇਨਾਂ ਨੇ ਉਪਲਬਧੀ ਹਾਸਿਲ ਕੀਤੀ ਹੈ ਕਿ ਫਰਦਰ ਕਈ ਡਾਟ ਸਾਨੂੰ ਮਿਲੇ ਇਨਾਂ ਨੇ ਵੱਖ-ਵੱਖ ਕਿਦੇ ਵਿੱਚ ਆਰਮਸ ਮਿਲਿਆ ਕਿਤੇ ਨਾਰਕੋਟਿਕਸ ਮਿਲਿਆ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਤੇ ਟੋਟਲ ਇਸ ਨੈਟਵਰਕ ਦੇ ਵਿੱਚ ਜੋ ਕਿ ਅਸੀਂ ਹਵਾਲਾ ਨੈਟਵਰਕ ਵੀ ਕਹਿ ਸਕਦੇ ਹਾਂ ਉਹਨੂੰ ਅਨਰਥ ਕੀਤਾ ਹੈ ਜੋ ਪੈਸਾ ਜਾਂਦਾ ਸੀਗਾ ਤੇ ਟੋਟਲ 3 ਐਫਾਇਰਜ਼ ਦਰਜ ਹੋਈ ਜਿਦੇ ਵਿੱਚ 270 ਗ੍ਰਾਮ ਇੱਕ ਹੈਰੋਇਨ ਤੇ 149 ਗ੍ਰਾਮ ਹੈਰੋਇਨ 5,10,000 ਰੁਪਏ ਡਰਗ ਮਨੀ ਇੱਕ ਕ੍ਰੇਟਾ ਗੱਡੀ ਤੇ ਦੋ ਇਲੀਗਲ ਕੰਟਰੀ ਮੇਡ ਵੈਪਨ ਤੇ ਲਾਈਵ ਕੈਟਰੀਜਸ ਮਿਲੇ ਹੈਗੇ ਇਦੇ ਵਿੱਚ ਟੋਟਲ ਅਸੀਂ 7 ਬੰਦੇ ਗ੍ਰਿਫਤਾਰ ਕਰ ਚੁੱਕੇ ਹਾਂ ਇਨ ਤਿੰਨ ਮੁਕਦਮਿਆਂ ਦੇ ਵਿੱਚ ਇਨ ਕਾਫੀ ਨਾਮਿਨੇਟਡ ਹੈਂਡ ਫਰਦਰ ਇਨਵੈਸਟੀਗੇਸ਼ਨਸ ਆਰ ਗੋਇੰਗ ਔਨ ਐਂਡ ਵੀ ਆਰ ਹੋਪਫੁਲ ਕਿ ਜਲਦੀ ਹੀ ਹੋਰ ਵੀ ਬੰਦੇ ਇਸ ਪੂਰੇ ਨੈਟਵਰਕ ਦੇ ਵਿੱਚ ਜਿਹੜੇ ਹੈਗੇ ਉਹਨਾਂ ਨੂੰ ਉਹਨਾਂ ਦਾ ਪਰਦਾ ਫਾਸ਼ ਕਰਦੇ ਹੋਏ ਉਹਨਾਂ ਨੂੰ ਵੀ ਅਸੀਂ ਜੋ ਯੋਗ ਲੀਗਲ ਕਾਰਵਾਈ ਹੈ ਉਹਨਾਂ ਦੇ ਅਗੇਂਸਟ ਵੀ ਕੀਤੀ ਜਾਊਗੀ ਜਿਹੜੇ ਬੰਦੇ ਹੈਗੇ ਇਹਦੇ ਵਿੱਚੋਂ ਹਾਲ ਕੀ ਘੜੀ ਜਿਹੜਾ ਸਾਨੂੰ ਪਤਾ ਲੱਗਿਆ ਹੈ ਗੁਰਿੰਦਰ ਉਹਦੇ ਤੇ ਪਹਿਲਾਂ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈਗਾ ਸੌਰਵ ਜਿੰਦਲ ਜਿਹੜਾ ਹੈਗਾ ਹੀ ਹੈਜ਼ ਆਲਰੇਡੀ ਬੀ ਨੋਮੀਨੇਟਿਡ ਐਂਡ ਇਹਦੇ ਤੇ ਵੀ ਘਟੋ ਘਟ ਅੱਠ ਪਰਚੇ ਪਹਿਲਾਂ ਦਰਜੇ ਉਹ ਐਨਡੀਪੀਐਸ ਦੇ ਹੈਗੇ ਤੇ 307 ਦੇ ਵੀ ਹੈਗੇ ਪਰਚੇ ਦਰਜ ਆਰਮਜ਼ ਐਕਟ ਦੇ ਹੈਗੇ ਤੇ ਇਹਦੇ ਨਾਲ ਇੱਕ ਜਸਪ੍ਰੀਤ ਸਿੰਘ ਹੈਗਾ ਬੰਦਾ ਉਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਐ ਇੱਕ ਮਰਡਰ ਦਾ ਤੇ ਇੱਕ ਅਟੈਂਪਟ ਟੂ ਮਰਡਰ ਦਾ ਸੋ ਇਟ ਇਜ਼ ਅ ਗੁੱਡ ਰਿਕਵਰੀ ਐਂਡ ਗੁੱਡ ਆਪਰੇਸ਼ਨ which was done by ਹੁਸ਼ਿਆਰ ਪੁਲਿਸ ਬੇਸਿਕਲੀ ਸਰ ਐਮ ਇਹ ਮੇਨਲੀ ਜੀ ਆਪਣੇ ਹੁਸ਼ਿਆਰਪੁਰ ਨੇਬਰਿੰਗ ਏਰੀਆ ਜਲੰਧਰ ਦਾ ਵੀ ਹੈਗਾ ਤੇ ਕੁਝ ਇਹਨਾਂ ਵਿੱਚੋਂ ਹਾਲ ਕੀ ਗੜੀ ਜੋ ਇਹਨਾਂ ਦੇ ਕਹਿਣ ਮੁਤਾਬਕ ਔਰ ਅਸੀਂ ਸਰਚ ਕਰ ਰਹੇ ਆ ਵੈਸੇ ਕੁਝ ਐਬ੍ਰੋਡ ਬੈਠੇ ਹੁੰਦੇ ਜਿਵੇਂ ਕਿ ਕਿਹਾ ਕਿ ਯੂ ਐਸ ਏ ਨੂੰ ਇਹਨਾਂ ਨੂੰ ਪੈਸਾ ਹਵਾਲੇ ਰਹੀ ਭੇਜਿਆ ਜਾ ਰਿਹਾ ਹੈ ਜੀ ਮੈਂ ਕਹਿ ਸਕਦੇ ਕਿ ਇੰਟਰਨੈਸ਼ਨਲ ਰੈਕਟ ਦਾ ਜਿਹੜਾ ਪਰਦਾ ਫਾਸ਼ ਕੀਤਾ ਬਿਲਕੁਲ ਜੀ ਬਿਲਕੁਲ ਜਿੱਦਾਂ ਮੈਂ ਤੁਹਾਨੂੰ ਦੱਸਿਆ ਦੇਖੋ ਅਲੱਗ ਅਲੱਗ ਡਾਟਸ ਹੀਗੇ ਤੇ ਤਿੰਨ ਐਫਾਇਰਸ ਹੁੰਦੀਆਂ ਅਲੱਗ ਅਲੱਗ ਬੰਦਰ ਬੰਦੇ ਫੀਚਰ ਹੁੰਦੇ ਆ ਤੇ ਉਹਨਾਂ ਵਿੱਚੋਂ ਕਾਮਨ ਥ੍ਰੈਡ ਲੱਭਿਆ ਜਾਂਦਾ ਹੈ ਸਮ ਪੀਪਲ ਆਰ ਸਿਟਿੰਗ ਅਬਰਾਡ ਤੇ ਇਥੋਂ ਅਕਾਊਂਟਸ ਰਾਹੀਂ ਤਾਂ ਪੈਸੇ ਭੇਜਦੇ ਨਹੀਂ ਸੀਗੇ ਇਹ ਕੈਸ਼ ਹੀ ਭੇਜਦੇ ਸੀਗੇ ਐਂਡ ਉਹ ਕਰੰਸੀ ਦੇ ਵਿੱਚ ਕਨਵਰਟ ਹੋ ਕੇ ਜਾਂਦਾ ਸੀਗਾ ਤੋ ਅਸੀਂ ਹਾਲ ਕੀ ਘੜੀ ਹੋਰ ਇਹਨੂੰ ਡੀਟੇਲ ਦੇ ਵਿੱਚ ਫਰਦਰ ਇਨਵੈਸਟੀਗੇਟ ਕਰ ਰਹੇ ਆ ਸੋ ਦੈਟ ਸਾਰਾ ਦਾ ਸਾਰਾ ਨੈਟਵਰਕ ਅਨਰਥ ਹੋ ਸਕੇ। ਇਹ ਜੀ ਸੌਰਵ ਜਿੰਦਲ ਜਿਹੜਾ ਹੈਗਾ ਉਹ ਮਾਸਟਰਮਾਈਂਡ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਕਾਫੀ ਬੰਦੇ ਨੂੰ ਨਾਮਿਨੇਟ ਕਰ ਚੁੱਕੇ ਹਾਂ ਇਸ ਪੂਰੀ ਮੁਹਿੰਮ ਜਿਹੜਾ ਇਹ ਡਿਫਰੈਂਟ ਪਰਚੇ ਹੋਏ ਆ ਇਹਦੇ ਵਿੱਚ 10 ਤੋਂ 12 ਬੰਦੇ ਆਲਰੇਡੀ ਫੀਚਰ ਹੋ ਚੁੱਕੇ ਹਨ ਤੇ 7 ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ ਕੁਝ ਬਾਹਰ ਬੈਠੇ ਹੈਗੇ ਕੁਝ ਸਾਡੇ ਕੋਲ ਹੋਰ ਵੀ ਲੀਡਸ ਹੈ ਉਹਨਾਂ ਤੇ ਵੀ ਅਸੀਂ ਵਰਕ ਕਰ ਰਹੇ ਹਾਂ ਬੈਕਵਰਡ ਫੋਰਵਰਡ ਲਿੰਕੇਜਸ ਤੇ ਸਰ ਜਿਹੜੇ ਨਾਮਿਨੇਟ ਨੇ ਇਹਨਾਂ ਵਿੱਚੋਂ ਐਨਆਰਆਈ ਕਿੰਨੇ ਨੇ ਅਬਰੋਡ ਕਿੰਨੇ ਨੇ ਜੀ ਜਿਹੜੇ ਨਾਮਿਨੇਟ ਇਹਦੇ ਵਿੱਚੋਂ ਦੋ ਤੋਂ ਸਾਨੂੰ ਪਤਾ ਲੱਗਿਆ ਹੈਗਾ ਜੋ ਅਬਰੋਡ ਬੈਠੇ ਨੇ ਜੀ ਇੱਕ ਤੋਂ ਜਿਹੜਾ ਇਹ ਆਕਾਸ਼ ਚੋਹਾਨ ਹੈਗਾ ਸੌਰਵ ਜਿੰਦਲ ਇਹ ਯੂਐਸਏ ਦੱਸ ਰਹੇ ਹੈਗੇ ਬਟ ਵੀ ਆਰ ਸਟਿਲ ਵੈਰੀਫਾਈਂਗ ਦਾ ਫੈਕਟਸ ਸਰ ਨੇ ਕਿੰਨੇ ਬੰਦੇ ਪੜਿਆ ਸਾਰਿਆਂ ਦੇ ਕੋਪਰੀਆ ਪੰਜਾਂ ਪੰਜਾਂ ਨਹੀਂ ਜੀ ਮੈਂ ਜਿੱਦਾਂ ਤੁਹਾਨੂੰ ਦੱਸਿਆ ਹਾਲ ਕੀ ਗੜੀ ਸਾਨੂੰ ਤਿੰਨ ਬੰਦਿਆਂ ਦਾ ਪਤਾ ਲੱਗਿਆ ਹੈਗਾ ਜਿਨ੍ਹਾਂ ਦੇ ਪਹਿਲਾਂ ਪਰਚੇ ਦਰਜ ਹੈ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਗੁਰਵਿੰਦਰ ਸਿੰਘ ਸੌਰਵ ਜਿੰਦਲ ਤੇ ਜਸਪ੍ਰੀਤ नहीं देखो ये अभी ये कदों गए बाहर वो भी देखना लीगल है और एक्चुअली इफ दे आर आउटसाइड और नॉट ये भी वेरीफाई करना हैगा एंड अगर ये बाहर गए कीमें गए कदों गए हु सेंट देम वो भी दैट इज़ आल्सो पार्ट ऑफ़ इन्वेस्टिगेशन जी जी जरूर पुलिस प्रशासन इससे बढ़िया कार्रवाई कर रहा है ਪਾਤੂ ਜਿਵੇਂ ਤੁਸੀਂ ਅਸਟਾਕੇ ਹਵਾਲੇ ਦਾ ਪੈਸਾ ਰਾਹੀਂ ਭੇਜਦੇ ਸੀਗੇ ਬਾਅਦ ਦੇ ਤੇ ਸਰ ਉਧਰ ਨੂੰ ਪੁਲਿਸ ਨੇ ਕਦੀ ਇੰਨੀ ਗੰਭੀਰਤਾ ਨਾਲ ਕਾਰਵਾਈ ਕੀਤੀ ਹੈ ਜਾਂ ਕੋਈ ਵੱਡੇ ਉਧਰ ਵੀ ਕੋਈ ਮਗਰਮਚ ਫੜਿਆ ਵੱਡੇ ਦੇਖੋ ਮੈਂ ਤੁਹਾਨੂੰ ਹਵਾਲੇ ਦਾ ਕੰਮ ਵੱਡੇ ਮਤਲਬ ਸਰ ਮੈਂ ਜੀ ਦੇਖੋ ਜਿੱਦਾਂ ਤੁਹਾਨੂੰ ਦੱਸਿਆ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਇਹ ਬੰਦਿਆਂ ਦੇ ਨਾਂ ਦੱਸਿਆ ਕਿ ਅਸੀਂ ਬੰਦਾ ਹਿਮੰਤ ਫੜਿਆ ਹਿਮੰਤ ਤੋਂ ਨੀਰਜ ਰਾਂਝਾ ਤੇ ਸੌਰਵ ਜਿੰਦਲ ਫੀਚਰ ਹੁੰਦਾ ਹੈ ਹੀਮੰਤ ਐਂਡ ਨੀਰਜ ਰਾਂਜਾ ਜਿਹੜਾ ਪੈਸਾ ਸੀਗੇ ਉਹ ਜੋਤੀਪ੍ਰੀਤ ਨੂੰ ਦਿੰਦੇ ਸੀ ਕਿ ਜੋਤੀਪ੍ਰੀਤ ਇੱਥੋਂ ਇਕੱਠਾ ਕਰਕੇ ਤੇ ਹੀ ਹਿਜ਼ ਟੂ ਸੈਂਟ ਇਟ ਅਬ੍ਰੋਡ ਜਿਹੜਾ ਆਕਾਸ਼ ਚੋਹਾਨ ਹੈਗਾ ਉਹਨੂੰ ਭੇਜਦਾ ਸੀਗਾ ਆਕਾਸ਼ ਚੋਹਾਨ ਇਨ ਟਰਨ ਯੂਜ਼ ਟੂ ਸੈਂਡ ਇਟ ਟੂ ਸੌਰਵ ਜਿੰਦਨ ਤੋ ਇੱਕ ਕੜੀ ਤੋਂ ਕੜੀ ਜੁੜ ਰਹੀ ਹੈਗੀ ਹੁਣ ਹੋ ਸਕਦਾ ਹੈ ਇਹਦੇ ਵਿੱਚ ਹੋਰ ਵੀ ਇਨਵੈਸਟੀਗੇਸ਼ਨ ਇਜ਼ ਸਟਿਲ ਆਨ ਅਸੀਂ ਤਾਂ ਹੁਣ ਹੋਰ ਵੀ ਡੀਟੇਲ ਦੇ ਵਿੱਚ ਡੂੰਘਾਈ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੇ ਹਾਂ ਐਂਡ ਵੀ ਆਰ ਹੋਪਫੁਲ ਕਿ ਹੋਰ ਵੀ ਨਾ ਇਹਦੇ ਵਿੱਚ ਆ ਸਕਦੇ ਤੇ ਉਹਨਾਂ ਦੇ ਵੀ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ ਬਿਲਕੁਲ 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 ਇਟ ਇਜ਼ ਅ ਨੈਟਵਰਕ ਦੇਖੋ ਸੌਰਵ ਜਿੰਦਲ ਜਿਹੜਾ ਹੈਗਾ ਹੀ ਹੈਜ਼ ਬੀਨ ਫੀਚਰਿੰਗ ਪਹਿਲਾਂ ਵੀ ਹੋਇਆ ਹੈ ਤੇ ਹੁਣ ਤਿੰਨੋਂ ਕੇਸਿਸ ਦੇ ਵਿੱਚ ਉਹਦਾ ਨਾਂ ਇਹਨਾਂ ਨੇ ਲਿਆ ਹੈਗਾ ਤੋ ਹੀ ਸੀਮਸ ਟੂ ਬੀ lettes see ਕਿ ਵੀ ਹੋਰ ਵੀ ਕਿਹੜੇ ਕਿਹੜੇ ਬੰਦੇ ਇਹਦੇ ਵਿੱਚ ਇਨਵੋਲਵਡ ਨੇ ਸਰ ਤਿੰਨ ਬੰਦੇ ਅਰੈਸਟ ਹੋਏ ਨੇ ਨਹੀਂ ਸੱਤ ਬੰਦੇ ਅਰੈਸਟ ਹੋ ਚੁੱਕੇ ਨੇ ਤਿੰਨ ਕੇਸਿਸ ਦਰਜ ਹੋਏ ਨੇ ਸੱਤ ਬੰਦੇ ਆਲਰੇਡੀ ਅਰੈਸਟ ਕਰ ਚੁੱਕੇ ਨੇ ਨੋਮੀਨੇਟਿਡ ਆਈ ਥਿੰਕ 11 ਤੋਂ 12 ਬੰਦੇ ਨੋਮੀਨੇਟਿਡ ਹੈਗੇ ਮਤਲਬ ਟੋਟਲ ਜੋ ਇਨ ਤਿੰਨ ਕੇਸਿਸ ਦੇ ਵਿੱਚ ਫੀਚਰ ਹੋਣਗੇ ਹਾਂਜੀ ਹਾਂਜੀ